ਸ਼ੀਸ਼ਾ ਖੋਲ ਯਾਰ।
ਉਹ ਦਿਨਾ ਔਖਾ ਕਾਹਤੋਂ ਕੋਈ ਜਾਂਦਾ?
ਭਰਾ, ਖੋਲਣ ਨੂੰ ਕਿਹਾ, ਲੱਤ ਬਾਂਹ ਵਿੱਚ ਦੇ ਦੀ। ਮੈਂ ਕਿੱਦਾਂ ਫਿਰ?
ਵਧੀਆ।
ਬਟਾਲੇ ਚੱਲੇਗਾ?
ਚੱਲ ਜਾਨਾ।
ਹਾਂ, ਫਿਰ ਸਮਾਨ ਤੇ ਲੱਦ।
ਚੱਲ, ਕਿਹੜਾ ਕਿਹੜਾ ਸਮਾਨ ਫੜਾਈ ਜਾਈ ਮੈਨੂੰ?
ਉਹ ਡਿੱਗੀ ਦੇਖੋ, ਡਿੱਗੀ ਆ, ਫੜ ਕਿੱਟ।
ਬਸ ਇੰਨਾ ਹੀ?
ਤੇ ਹੋਰ ਕਿੰਨਾ ਭਰਾ, ਆ ਜਾ ਛੇਤੀ। ਚੱਲ ਚੱਲ, ਆ ਜਾ, ਆ ਜਾ। ਓ ਯਾਰ, ਖੁੱਲਣ ਨਹੀਂ ਡਈ।
ਖੋਲਦਾ।
ਕਿੱਡਾ ਇਹਨੂੰ ਲੋਕ ਲਾਇਆ, ਛੇ ਡੱਕਿਆ ਕਿੱਡਾ ਤੂੰ ਇਹਨੂੰ। ਚੱਲ, ਤੇਰੀ ਭੈਣ ਨੂੰ ਇਹ ਲੱਜ ਲੱਗੀ ਸੀ ਓਏ।
ਜਾਂਦੀ ਏ।
ਚੱਲ, ਉਹ ਕਿੱਕ ਮਾਰ ਲੈ ਭਰਾਵਾ।
ਮਾਰ ਲੈਣਾ ਵਾ।
ਇਹ ਨਹੀਂ ਸਟਾਰਟ, ਗੇਅਰ ਤੇ ਕੱਢ ਲਾ।
ਕੱਢ ਕੱਢ ਕੇ ਕੱਢ।
ਹੋ ਜੇਗੀ ਸਟਾਰਟ।
ਹੋ ਗਈ, ਹੋ ਗਈ, ਹੋ ਗਈ, ਹੋ ਗਈ। ਕਿੱਥੋਂ ਆਇਆ ਭਾ?
ਓਏ America ਗਏ ਹੈ ਯਾਰ, America ਤੋਂ ਆਏ ਆ ਹੁਣ।
ਅੱਛਾ, ਵਾਹਵਾ ਚਿਰ ਹੋ ਗਿਆ ਗਏ ਨੂੰ?
ਆਹੋ, ਵਾਹਵਾ ਹੀ ਚਿਰ ਹੋ ਗਿਆ ਉਦਾਂ।
ਲੱਗਦਾ ਦਸ ਪੰਦਰਾਂ ਸਾਲ ਹੋ ਹੀ ਗਏ ਨੂੰ ਬਾਹਰ ਗਏ ਨੂੰ। ਆ ਤਾਂ ਵੀ ਕਿੰਨੇ ਸਾਲ ਹੋ ਗਏ ਬਾਹਰ ਗਏ ਨੂੰ?
ਓ ਯਾਰ, ਮੈਨੂੰ ਹੋ ਹੀ ਗਏ ਨੇ ਕੋਈ ਢਾਈ ਕੁ ਸਾਲ।
ਦੁਰ ਫੇੜੇ ਮੂੰਹ। ਮੈਂ ਤਾਂ ਸੁਣਿਆ ਬਾਹਰ ਬਸ ਪੈਸੇ ਇਕੱਠੇ ਕਰਨੇ ਹੁੰਦੇ ਆ।
ਆਹੋ, ਖਲਾ ਕੇ ਤੇਰਾ ਬੁੱਢਾ ਆਇਆ ਨਾ, ਪੈਸੇ ਇਕੱਠੇ ਕਰਨੇ ਹੁੰਦੇ ਭਰਾ, ਕਮਾਉਣੇ ਪੈਂਦੇ, ਐਵੇਂ ਨਹੀਂ ਬਣਦੇ ਪੈਸੇ। ਤੇ ਉਹ ਆਪਣੇ ਬਾਰੇ ਦੱਸ ਕੁਝ, ਗੱਡੀ ਲਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਥੋੜਾ ਟਾਈਮ ਹੋਇਆ।
ਹੈਂ?
ਥੋੜਾ ਟਾਈਮ ਹੋਇਆ।
ਕਿੰਨਾ ਕੁ ਚਿਰ ਹੋ ਗਿਆ?
ਵੀਹ ਕੁ ਸਾਲ ਹੋ ਗਏ, ਵੀਹ ਕੁ ਸਾਲ ਹੋ ਗਏ।
ਤੇਰਾ ਭਲਾ ਹੋ ਜਾਏ, ਵੀਹ ਸਾਲ ਹੋ ਗਿਆ ਨਾ, ਥੋੜਾ ਟਾਈਮ ਹੋ ਗਿਆ।
ਯਾਰ, ਤੂੰ ਮੈਨੂੰ ਗੱਲ ਦੱਸ ਇੱਕ।
ਹੂੰ ਹੂੰ।
ਤੂੰ ਢਾਈਆਂ ਸਾਲਾਂ ਬਾਅਦ America ਤੋਂ ਘਰ ਆਉਣਿਆ ਤੇ ਤੈਨੂੰ ਘਰ ਦੇ ਕਿਉਂ ਨਹੀਂ ਲੈਣ ਆਏ?
ਹਾਂ।
ਤੂੰ ਟੈਕਸੀ ਤੇ ਕਾਹਤੋਂ ਜਾਣਿਆ?
ਉਹ ਸ਼ਦਾਈਆ, ਤੈਨੂੰ ਕੀ ਪਤਾ, ਮੈਂ ਸਰਪ੍ਰਾਈਜ਼ ਦੇਣਾ ਉਹਨਾਂ ਨੂੰ, ਲੱਗੀ ਸਮਝ?
ਅੱਛਾ ਅੱਛਾ।
ਅੱਜ ਕੱਲ੍ਹ ਚੱਲਣੇ ਆ trend, ਲੋਕੀ ਆਉਂਦੇ ਬਾਹਰੋਂ ਸਰਪ੍ਰਾਈਜ਼ ਦਿੰਦੇ ਆ, ਉਹ ਕੰਮ ਕਰਨਾ ਹੀ ਮੈਂ।
ਆਹੋ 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 ਆਹੋ। ਅੱਛਾ, ਕਿੱਥੇ ਗਾ ਘਰ? ਕਿੰਨੀ ਕੁ ਦੂਰ ਰਹਿ ਗਿਆ ਤੇਰਾ?
ਉਹ ਭਰਾ, ਪਿੰਡ ਆਉਂਦਿਆਂ ਸਾਰ ਹੀ ਪਹਿਲੇ ਨੰਬਰ ਤੁਹਾਡੀ ਗਲੀ, ਉੱਥੇ ਮੈਂ ਆ ਜਾਣਾ, ਘਰ ਆਪਣਾ ਲਾਗੇ ਹੀ ਰਹਿ। ਚੱਲ ਚੰਗਾ ਬਾਈ ਓਏ, ਸਮਾਨ ਕਰ ਲੈ। ਚੱਲ ਬਸ, ਮੈਂ ਜਿੰਨੇ ਚਿਰ ਬਾਅਦ ਘਰ ਚੱਲਿਆ, ਪਰੌਂਠੇ ਤੇ ਪਰੌਂਠਾ ਖਾਣਾ ਬਸ। ਘਰ ਤੇ ਆਪਣਾ ਹੀ ਆ, ਇਹਨੂੰ ਤਾਲਾ ਲੱਗਾ ਯਾਰ। ਉਹਦਾ ਮੰਮੀ ਨੂੰ ਫੋਨ ਲਾਉਣਾ। ਹੈਲੋ।
ਹੈਲੋ।
ਮੰਮੀ, ਕਿੱਥੇ ਜੇ? ਅਮਨ ਬੋਲਣ ਡਿਆ।
ਤੂੰ ਸਾਡਾ ਮੁੰਡਾ ਨੀ, ਸਾਡਾ ਮੁੰਡਾ ਤਾਂ America ਗਿਆ ਵਾ।
ਮਿਊਜ਼ਿਕ।